ਜੀ, ਅਸੀਂ ਪਿਛਲੇ 1-2 ਦਿਨਾਂ ਤੋਂ ਦੇਖਿਆ ਕਿ ਜਿਹੜੇ ਪੰਜਾਬ ਦੇ ਨਰਦਰਨ ਡਿਸਟ੍ਰਿਕਟਸ ਜਾਂ ਕੁਝ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਬਾਰਿਸ਼ ਹੋ ਰਹੀ ਸੀ ਔਰ IMD ਵੱਲੋਂ ਜਿਹੜਾ ਪੰਜਾਬ ਦੇ ਨਰਦਰਨ ਡਿਸਟ੍ਰਿਕਟਸ ਵਾਸਤੇ ਜਿਹੜਾ ਮੌਨਸੂਨ ਦਾ ਔਨਸੈਟ ਵੀ ਡਿਕਲੇਅਰ ਕਰ ਦਿੱਤਾ ਗਿਆ। ਸੋ ਕੱਲ੍ਹ ਉੱਥੇ ਮੌਨਸੂਨ ਔਨਸੈਟ ਹੋ ਚੁੱਕਿਆ ਹੈ ਔਰ ਅੱਜ ਅਸੀਂ ਦੇਖ ਰਹੇ ਹਾਂ ਕਿ ਲੁਧਿਆਣਾ ਦੇ ਵਿੱਚ ਵੀ ਬਾਰਿਸ਼ ਆਬਜ਼ਰਵ ਕੀਤੀ ਜਾ ਰਹੀ ਹੈ। ਔਰ ਇਹਦੇ ਨਾਲ ਨਾਲ ਜੇ ਅਸੀਂ ਡੇ ਟਾਈਮ ਟੈਂਪਰੇਚਰ ਦੀ ਗੱਲ ਕਰੀਏ ਤਾਂ ਉਹ ਵੀ ਕੱਲ੍ਹ ਦਾ day time temperature near normal observe ਕੀਤਾ ਗਿਆ। ਕੱਲ੍ਹ ਦਾ ਲੁਧਿਆਣਾ ਦਾ day time temperature 35.2 degree centigrade record ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ normal day time temperature 35.5 degree centigrade ਸੀ। ਸੋ ਲਗਭਗ ਨਾਰਮਲ ਜਿਹੜਾ ਡੇ ਟਾਈਮ ਟੈਂਪਰੇਚਰ ਅਸੀਂ ਕਹਿ ਸਕਦੇ ਹਾਂ। ਇਸੇ ਤਰ੍ਹਾਂ ਅੱਜ ਦਾ night time temperature 30.2 degree centigrade record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 26.5 ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਲਗਭਗ 3.7 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਔਰ ਜੇ ਅਸੀਂ ਬਾਰਿਸ਼ ਦੀ ਗੱਲ ਕਰੀਏ ਤਾਂ ਅੱਜ ਲੁਧਿਆਣਾ ਦੇ ਵਿੱਚ ਵੀ ਜਿਹੜੀ ਬਾਰਿਸ਼ ਆਬਜ਼ਰਵ ਕੀਤੀ ਜਾ ਰਹੀ ਹੈ ਔਰ IMD ਵੱਲੋਂ ਆਉਣ ਵਾਲੇ ਜਿਹੜੇ 4-5 ਦਿਨ ਨੇ, ਉਹਨਾਂ ਦੇ ਵਿੱਚ ਵੀ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼, ਲਾਈਟਨਿੰਗ ਔਰ ਜੋ ਥੰਡਰ ਸਟਾਰਮਸ ਉਹ ਐਕਸਪੈਕਟਡ ਨੇ। ਔਰ ਇਹਦੇ ਵਾਸਤੇ IMD ਵੱਲੋਂ ਅੱਜ ਔਰ ਕੱਲ੍ਹ 2 ਦਿਨ ਔਰੇਂਜ ਅਲਰਟ ਔਰ ਉਹਦੇ ਤੋਂ ਬਾਅਦ Yellow Alert ਜੋ ਹੈ ਉਹ ਜਾਰੀ ਕੀਤਾ ਗਿਆ ਹੈ।
ਜੀ, ਦੇਖੋ, ਨਾਰਮਲ ਕਿੰਨੀ ਕੁ ਬਰਸਾਤ ਜਿਹੜੀ ਹੈ ਜੂਨ ਦੇ ਮਹੀਨੇ 'ਚ ਰਿਕਾਰਡ ਕੀਤੀ ਜਾਂਦੀ ਹੈ ਤੇ ਹੁਣ ਤੱਕ ਕਿੰਨਾ ਕੁ ਅੰਕੜਾ ਤੁਹਾਡੇ ਕੋਲ ਜਿਹੜਾ ਮੌਜੂਦ ਹੈ?
ਜੀ, ਜੇ ਅਸੀਂ ਲੁਧਿਆਣਾ ਦੀ ਜੂਨ ਦੀ ਬਰਸਾਤ ਦੇਖੀਏ ਤਾਂ 82.8 ਮਿਲੀਮੀਟਰ ਨਾਰਮਲ ਜਿਹੜੀ ਲੁਧਿਆਣਾ ਦੀ ਜੂਨ ਦੀ ਬਰਸਾਤ ਹੈ, ਪਰ ਇਸ ਵਾਰੀ 48.6 ਮਿਲੀਮੀਟਰ ਜਿਹੜੀ ਲੁਧਿਆਣਾ ਦੇ ਵਿੱਚ ਬਰਸਾਤ ਆਬਜ਼ਰਵ ਕੀਤੀ ਗਈ ਹੈ। ਸੋ ਨਾਰਮਲ ਤੋਂ ਘੱਟ ਇਸ ਵਾਰੀ ਜੂਨ ਦੇ ਵਿੱਚ ਬਰਸਾਤ ਹੋਈ ਹੈ ਔਰ ਜੂਨ ਮਹੀਨੇ ਦਾ ਜਿਹੜਾ ਟੈਂਪਰੇਚਰ ਸੀ ਉਹ ਨਾਰਮਲ ਤੋਂ ਉੱਪਰ ਰਿਹਾ ਔਰ ਜਿਹੜਾ ਮੋਇਸਚਰ ਹਵਾ ਦੇ ਵਿੱਚ ਉਹ ਘੱਟ ਰਿਹਾ। ਸੋ ਅਸੀਂ ਕਹਿ ਸਕਦੇ ਹਾਂ ਕਿ hot and dry conditions normal ਦੇ ਕੰਪੈਰੀਜ਼ਨ ਦੇ ਵਿੱਚ ਇਸ ਵਾਰੀ ਪ੍ਰੀਵੇਲ ਕੀਤੀਆਂ ਨੇ।
ਜੀ, ਫਸਲਾਂ ਨੂੰ ਲੈ ਕੇ ਤੁਹਾਡਾ ਕੀ ਮੰਨਣਾ ਕਿ ਝੋਨੇ ਦੀ ਵੀ ਬੁਆਈ ਚੱਲ ਰਹੀ ਹੈ, ਉਸ ਤੋਂ ਇਲਾਵਾ ਹੋਰ ਵੀ ਕਈ ਫਸਲਾਂ ਆ ਰਹੀਆਂ ਨੇ?
ਜੀ, ਹੁਣ ਕਿਉਂਕਿ ਝੋਨੇ ਦਾ ਸੀਜ਼ਨ ਚੱਲ ਰਿਹਾ ਹੈਗਾ ਔਰ ਝੋਨੇ ਨੂੰ ਪਾਣੀ ਦੀ ਬਹੁਤ ਜ਼ਰੂਰਤ ਹੁੰਦੀ ਹੈ। ਸੋ ਹੁਣ ਜੇ ਅਸੀਂ ਵੈਦਰ ਦੀ ਪ੍ਰੈਡਿਕਸ਼ਨ ਦੇਖੀਏ ਤਾਂ ਆਉਣ ਵਾਲੇ 4-5 ਦਿਨ ਜਿਹੜਾ ਬਾਰਿਸ਼ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਐਕਸਪੈਕਟਡ ਹੈ। ਸੋ ਅਸੀਂ ਇਹੀ ਉਹਦੇ ਤੋਂ ਐਕਸਪੈਕਟ ਕਰ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਝੋਨੇ ਦੀ ਪਾਣੀ ਦੀ ਲੋੜ ਹੈ ਉਹ ਇਹ ਵਾਲੀ ਬਾਰਿਸ਼ ਤੋਂ ਕਾਫੀ ਹੱਦ ਤੱਕ ਪੂਰੀ ਹੋ ਸਕਦੀ ਹੈ ਔਰ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਗਰਾਊਂਡ ਵਾਟਰ ਰਿਸੋਰਸਿਸ ਦੇ ਉੱਪਰ ਵੀ ਜਿਹੜਾ ਪ੍ਰੈਸ਼ਰ ਕੁਝ ਟਾਈਮ ਦੇ ਲਈ ਜ਼ਰੂਰ ਘੱਟ ਸਕਦਾ।